ਦੈਨਿਕ ਸੂਰਾਂ ਟੀਵੀ ਦੇਖ ਰਹੇ ਹੋ ਤੁਸੀਂ ਤੇ ਮੈਂ ਹਰਮਨਜੀਤ ਕੋਰ ਗੈਸ ਪਾਈਪ ਲਾਈਨ ਵਿਛਾਉਣ ਦਾ ਜੋ ਮਾਮਲਾ ਸੁਲਝਣ ਦਾ ਨਾਮ ਨਹੀਂ ਲੈ ਰਿਹਾ ਇੱਕ ਵਾਰ ਫਿਰ ਤੋਂ ਕਿਸਾਨ ਤੇ ਪੁਲਿਸ ਆਮੋ ਸਾਹਮਣੇ ਹੋ ਗਏ 10 ਦੇ ਕਿ ਕਿਸਾਨਾਂ ਦੇ ਵੱਲੋਂ ਪਾਈਪਾਂ ਨਾਲ ਭਰਿਆ ਟਰੱਕ ਆਪਣੇ ਕਬਜ਼ੇ ਦੇ ਵਿੱਚ ਲੈ ਲਿਆ ਗਿਆ ਜਿਸ ਤੋਂ ਬਾਅਦ ਮੌਕੇ ਤੇ ਤੇ ਵਿੱਚ ਪੁਲਿਸ ਪ੍ਰਸ਼ਾਸਨ ਦੇ ਜੋ ਅਧਿਕਾਰੀ ਆ ਮੌਕੇ ਤੇ ਪਹੁੰਚੇ ਜਿਨ੍ਹਾਂ ਦੇ ਵੱਲੋਂ ਇਲਾਕੇ ਨੂੰ ਪੂਰੀ ਤਰ੍ਹਾਂ ਸ਼ੋਣੀ ਦੇ ਵਿੱਚ ਬਦਲ ਦਿੱਤਾ ਗਿਆ ਤੇ ਸੀਲ ਵੀ ਕਰ ਦਿੱਤਾ ਗਿਆ ਦੱਸਦੀ ਕਿ ਪਿਛਲੇ ਲਗਭਗ 2 ਸਾਲ ਤੋਂ ਪਿੰਡ ਲੇਲੇ ਵਾਲਾ ਦੇ ਖੇਤਾ ਵਿੱਚ ਇੱਕ ਗੈਸ ਕੰਪਨੀ ਦੀ ਪਾਈਪਲਾਈਨ ਵਿਛਾਏ ਜਾਣ ਬਦਲੇ ਕਿਸਾਨਾਂ ਵੱਲੋਂ ਮੁਆਵਜ਼ੇ ਦੀ ਮੰਗ ਨੂੰ ਲੈ ਕੇ ਚੱਲ ਰਿਹਾ ਵਿਵਾਦ ਅਜੇ ਤੱਕ ਕਿਸੇ ਪਾਸੇ ਨਹੀਂ ਲੱਗ ਰਿਹਾ ਲਗਾਤਾਰ ਇਸ ਜੋ ਪਾਈਪਲਾਈਨ ਵਿਛਾਣ ਦਾ ਕਿਸਾਨਾਂ ਦੇ ਵੱਲੋਂ ਵਿਰੋਧ ਕੀਤਾ ਜਾ ਰਿਹਾ ਉੱਥੇ ਹੀ ਪੁਲਿਸ ਪ੍ਰਸ਼ਾਸਨ ਹੈ ਜੋ ਮੌਕੇ ਤੇ ਪਹੁੰਚ ਕੇ ਉਹਨਾਂ ਦੇ ਵੱਲੋਂ ਪਾਈਪਲਾਈਨ ਵਿਛਾਣ ਦਾ ਕੰਮ ਕੀਤਾ ਜਾ ਰਿਹਾ ਤੇ ਜਿਸ ਨੂੰ ਲੈ ਕੇ ਇੱਕ ਵਾਰ ਫਿਰ ਤੋਂ ਕਿਸਾਨ ਤੇ ਪੁਲਿਸ ਅਧਿਕਾਰੀ ਆਮੋ ਸਾਹਮਣੇ ਹੋ ਗਏ ਪਿੰਡ ਵਾਸੀਆਂ ਵੱਲੋਂ ਪਾਈਪਾਂ ਨਾਲ ਲੱਧਿਆ ਹੋਇਆ ਟਰੱਕ ਆਪਣੇ ਕਬਜੇ ਦੇ ਵਿੱਚ ਲੈ ਲਿਆ ਗਿਆ ਇਸ ਦੌਰਾਨ ਭਾਰੀ ਪੁਲਿਸ ਬਲ ਦੇ ਨਾਲ ਕੰਪਨੀ ਵੱਲੋਂ ਵੱਡੀਆਂ ਮਸ਼ੀਨਾਂ ਲਿਆ ਕੇ ਖੇਤਾਂ ਵਿੱਚ ਗੈਸ ਪਾਈਪਲਾਈਨ ਪਾਉਣ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ ਪਿੰਡ ਲੇਲੇਵਾਲਾ ਪੁਲਿਸ ਥਾਣੀ ਦੇ ਵਿੱਚ ਤਬਦੀਲ ਹੋ ਗਿਆ ਪੁਲਿਸ ਤੇ ਪ੍ਰਸ਼ਾਸਨ ਵੱਲੋਂ ਸਥਿਤੀ ਨਾਲ ਨਜਿੱਠਣ ਲਈ ਦੰਗਾ ਵਿਰੋਧੀ ਵਾਹਨ ਅਤੇ ਹੋਰ ਪ੍ਰਬੰਧ ਵੀ ਕੀਤੇ ਗਏ ਨੇ ਦੱਸਦੇ ਕਿ ਇੱਕ ਵਾਰ ਮੁਰਤੋ ਸਥਿਤੀ ਉਸ ਸੰਮੇਤ ਨਾ ਪੂਰਨ ਹੋ ਗਈ ਜਦੋਂ ਪਿੰਡ ਵਿੱਚ ਇਕੱਠੇ ਹੋਏ ਕਿਸਾਨਾਂ ਨੇ ਗੁਰਦੁਆਰੇ ਕੋਲੋਂ ਲੰਘਦੇ ਕੰਪਨੀ ਦੇ ਪਾਈਪਾਂ ਨਾਲ ਲੱਦੇ ਟਰੱਕ ਨੂੰ ਆਪਣੇ ਕਬਜ਼ੇ ਵਿੱਚ ਲੈ ਲਿਆ ਐਸਪੀ ਨਰਿੰਦਰ ਸਿੰਘ ਨੇ ਭਾਰੀ ਫੋਰਸਾਂ ਨੇ ਮੌਕੇ ਤੇ ਪਹੁੰਚ ਕੇ ਕਿਸਾਨਾਂ ਦੇ ਕਬਜ਼ੇ ਵਿੱਚੋਂ ਟਰੱਕ ਨੂੰ ਛੁਡਾਇਆ ਦੂਜੇ ਪਾਸੇ ਕਿਸਾਨ ਪਿੰਡ ਲੇਲੇਵਾਲਾ ਦੀ ਵਿੱਚ ਇਕੱਠੇ ਹੋਣੇ ਸ਼ੁਰੂ ਹੋ ਗਏ ਐ ਤੇ ਲਗਾਤਾਰ ਇਹ ਵਿਵਾਦ ਵੱਧਦਾ ਹੋਇਆ ਦਿਖਾਈ ਦੇ ਰਿਹਾ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜਿੱਥੇ ਇੱਕ ਪਾਸੇ ਕਿਸਾਨਾਂ ਦੇ ਵੱਲੋਂ ਇਕੱਠੇ ਹੋ ਕੇ ਜੋ ਧਰਨਾ ਲਗਾ ਲਿਆ ਗਿਆ ਤੇ ਦੂਜੇ ਪਾਸੇ ਪੁਲਿਸ ਅਧਿਕਾਰੀ ਵੱਡੀ ਗਿਣਤੀ ਦੇ ਵਿੱਚ ਇਲਾਕੇ ਦੇ ਵਿੱਚ ਪਹੁੰਚ ਗਏ ਨੇ। ਇੱਥੇ ਤੇ ਪੱਤਰਕਾਰ ਸਾਡੇ ਮੌਜੂਦ ਆ ਉਸ ਦੀ ਵੀ ਰਿਪੋਰਟ ਤੁਹਾਨੂੰ ਦਿਖਾ ਦੇਣਾ। ਅ ਅੱਜ ਅਸੀਂ ਖੜੇ ਆ ਪਿੰਡ ਲੇਲੇ ਵਾਲੇ ਵਿਖੇ ਜਿੱਥੋਂ ਦੀ ਕਈ ਜ਼ਮੀਨ ਨੂੰ ਰਿਕੁਆਇਰ ਕੀਤਾ ਗਿਆ ਹੈ ਗੈਸ ਲਾਈਨ ਪੈ ਰਹੀ ਹੈ। ਔਰ ਗੈਸ ਪਾਈਪਲਾਈਨੇ ਪੈਣ ਕਾਰਨ ਕੁਝ ਕਿਸਾਨਾਂ ਵੱਲੋਂ ਜੋ ਪੈਸਾ ਲਿਆ ਗਿਆ ਅਤੇ ਕੁਝ ਕਿਸਾਨਾਂ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਜੋ 24 ਲੱਖ ਰੁਪਏ ਪ੍ਰਤੀ ਏਕੜ ਦੇ ਹਿਸਾਬ ਨਾਲ ਦਿੱਤਾ ਜਾ ਰਿਹਾ ਹੈ ਉਹ ਰੇਟ ਬਿਲਕੁਲ ਘੱਟ ਹੈ। ਔਰ ਕਿਸਾਨ ਜੁਨੀਆਨਾ ਵੱਲੋਂ ਇੱਕ ਕਾਲ ਕੀਤੀ ਗਈ ਸੀ ਔਰ ਇਸ ਕਾਲ ਦੇ ਵਿੱਚ ਪਿੰਡ ਲੇਲੇ ਵਾਲੇ ਦੇ ਗੁਰਦੁਆਰੇ ਵਿਕੇ ਸਾਰੇ ਹੀ ਜਥੇਬੰਦੀਆਂ ਨੇ ਪਹੁੰਚਣਾ ਸੀ ਔਰ ਕੁਝ ਪ੍ਰਸ਼ਾਸਨ ਵੱਲੋਂ ਜਗਾ ਜਗਾ ਨਾਕਾਬੰਦੀ ਕਰਕੇ ਔਰ ਇਸ ਏਰੀਆ ਨੂੰ ਸੀਲ ਕਰ ਦਿੱਤਾ ਗਿਆ ਹੈ ਔਰ ਸ਼ਾਂਤਮਈ ਮਾਹੌਲ ਬਣਾਉਣ ਲਈ ਉਸ ਪ੍ਰਸ਼ਾਸਨ ਵੱਲੋਂ ਵੀ ਪੂਰਾ ਜੋਰ ਲਾਇਆ ਜਾ ਰਿਹਾ ਹੈ ਤਾਂ ਜੋ ਆਰਾਮ ਦੇ ਨਾਲ ਇਹ ਪਾਈਪਲਾਈਨ ਪੈ ਸਕੀ ਮੇਰਾ ਨਾਮ ਕੁਲਵਿੰਦਰ ਸਿੰਘ ਗਿਆਨਾ ਜੀ ਭਾਰਤੀ ਕਿਸਾਨ ਯੂਨੀਅਨ ਇਚਾ ਬਰਾਹਾ ਬਲਾਕ ਮੀਤ ਪ੍ਰਧਾਨ ਤਲਵੰਡੀ ਸਾਬੋ ਮਸਲਾ ਸਰ ਇਹ ਹੀ ਹੈ ਕਿ ਇੱਕ ਗੁਜਰਾਤੀ ਗੁਜਰਾਤ ਤੋਂ ਪਾਈਪਲਾਈਨ ਗੈਸ ਪਾਈਪਲਾਈਨ ਆ ਰਹੀ ਹੈ ਜਿਹੜੇ ਸਾਨੂੰ ਇੱਥੇ 1.5 ਸਾਲ ਹੋ ਗਿਆ ਸੰਘਰਸ਼ ਕਰਦਿਆਂ ਨੂੰ 1.5 ਸਾਲ ਅੱਜ ਤੋਂ 1.5 ਪਾਉਣ 2 ਸਾਲ ਪਹਿਲਾਂ ਬਠਿੰਡੇ ਦਾ ਡੀਸੀ ਹੈ ਜੋ ਅਹਿਮਦ ਪਰੇ ਉਹ ਕਿਸਾਨਾਂ ਨਾਲ ਸਾਡੇ ਨਾਲ ਸਮਝੌਤਾ ਕਰਕੇ ਮੁੱਕਰ ਗਿਆ 24 ਲੱਖ ਕਿੱਲੇ ਦਾ ਉਸਨੇ ਆਪ ਲਿਫਤੀ ਸੂਤ ਦਿੱਤੇ ਹੋਇਆ ਸਾਨੂੰ ਲਿਖਤੀ ਤੌਰ ਤੇ ਸਾਣਾ ਸਮਝਾਉਂਤਾ ਹੋਇਆ ਸੀ ਵੀ ਮੈਂ 24 ਲੱਖ ਕੀ ਲੈਦਾ ਇਸ ਜੀ ਆਈ ਜੀ ਐਲ ਗੈਸ ਪਾਈਪ ਲਾਈਨ ਹੈ ਵੀ ਮੈਂ ਉਹਨਾਂ ਤੋਂ ਦਬਾਉਂਗਾ ਪਰ ਅੱਜ ਉਹ ਕਹਿੰਦਾ ਜੀ ਨਹੀਂ ਉਹ ਤਾਂ ਗੱਲਾਂ ਪੁਰਾਣੀਆਂ ਹੋ ਗਈਆਂ ਉਹ ਗੱਲਾਂ ਆਏ ਹੋਗੀਆਂ ਬਹੁ ਹੋ ਗਈਆਂ ਬਾਕੀ ਡੀ ਐਚ ਸਾਹਿਬ ਨੇ মিডিਆ 'ਚ ਆ ਕੇ ਤਾਂ ਵੀ ਹਾਂ ਜੀ ਅਸੀਂ ਬਹੁਤ ਸਾਰੇ ਕਿਸਾਨਾਂ ਦੇ ਪੈਸੇ ਪਾਤੇ ਆ ਤੁਹਾਡੇ ਕੋਲੇ ਸਾਹਮਣੇ ਖੜੀ ਹਾਂ ਮੈਂ ਤੁਹਾਡੀ ਕਿਸਾਨਾਂ ਨਾਲ ਗੱਲ ਕਰਵਾ ਦਿੰਨਾਗਾ ਕਿਸਾਨਾਂ ਦੇ ਪੈਸੇ ਹਜੇ ਤੱਕ ਨਹੀਂ ਪਾਏ ਉਹਨਾਂ ਲੋਕਾਂ ਦੇ ਪੈਸੇ ਪਾਏ ਆ ਜਿਨ੍ਹਾਂ ਦੇ ਕਿਸਾਨ ਨੇ ਸਾਂਝੇ ਪਏ ਆ ਜਾਂ ਕੋਈ ਹੋਰ ਪਏ ਆ ਜਿਹੜੇ ਮਤਲਬ ਚੱਕ ਲੈਂਦੇ ਆ ਆਪ ਸਮੇਂ ਔਰ ਹਜੇ ਤੱਕ ਬਹੁਤ ਸਾਰੀ ਜਨਤਾ ਦੇ ਪੈਸੇ ਪਾ ਲਈ ਤਾਂ ਕਰਕੇ ਅਸੀਂ ਵਾਰ-ਵਾਰ ਜਿਹੜੋ ਇੱਥੇ ਜੋੜ ਲਾਉਂਦੇ ਹੈਗੇ ਤਾਂ ਕਰਕੇ ਸਾਡਾ ਵਿਰੋਧ ਹੁੰਦਾ ਹੈਗਾ ਭਾਰਤੀ ਸੰਜੂ ਨੇਕਾ ਗ੍ਰਾਹਾਂ ਵੱਲੋਂ ਹਰ ਹਾਦ ਦੇ ਵਿੱਚ ਅਸੀਂ ਉਹਨਾਂ ਨੂੰ ਪਾਈਪਲਾਈਨ ਪਾਉਣ ਨਹੀਂ ਦੇਵਾਂਗੇ ਜਿੰਨਾ ਚਿਰ ਸਾਡਾ ਜੋ ਸਮਝੌਤਾ ਹੋਇਆ 24 ਲੱਖ ਕਿੱਲੇ ਦਾ ਜਿੰਨਾ ਚਿਰ ਸਾਨੂੰ ਪੈਸਾ ਪੰਦੀ-ਪੰਦੀ ਪਾਉਂਦੇ ਔਰ ਕੁਝ ਕਿਸਾਨਾਂ ਦਾ ਇਹ ਵੀ ਕਹਿਣਾ ਹੈ ਕਿ 24 ਲੱਖ ਰੁਪਏ ਜਿਹੜੀ ਇੱਕ ਸਮਝੌਤਾ ਹੋਇਆ ਸੀ ਉਹ ਬਹੁਤ ਘੱਟ ਹੈ ਔਰ ਸਾਨੂੰ ਇਸ ਦਾ ਜ਼ਿਆਦਾ ਮੁੱਲ ਚਾਹੀਦਾ ਕਿਉਂਕਿ ਜ਼ਮੀਨਾਂ ਦੇ ਰੇਟ ਬਹੁਤ ਜ਼ਿਆਦਾ ਅਪ ਹੋ ਚੁੱਕੇ ਹੈ ਉਹਦੇ ਲਈ ਤੁਹਾਡਾ ਕੀ ਕਹਿਣਾ ਹੈ ਤੁਹਾਡੀ ਗੱਲ ਬਿਲਕੁਲ ਸਹੀ ਹੈ ਸਰ ਵੀ ਜ਼ਮੀਨਾਂ ਰੇਟ ਅਪ ਹੋ ਚੁੱਕੇ ਹੈ ਪਰ ਅਸੀਂ ਡੀਸੀ ਨੇ ਕਿਹਾ ਸੀ ਕਿ ਘੱਟ ਤੋਂ ਘੱਟ ਅਸੀਂ 24 ਲੱਖ ਦੇ ਸਕਦੇ ਹਾਂਗੇ ਵੱਧ ਤੋਂ ਵੱਧ ਅਸੀਂ 24 ਲੱਖ ਦੇ ਸਕਦੇ ਹਾਂ ਵੀ ਵੱਧ ਤੋਂ ਵੱਧ ਅਸੀਂ 24 ਲੱਖ ਦੇ ਸਕਦੇ ਹਾਂ ਅਸੀਂ ਕਿਸਾਨਾਂ ਦਾ ਰਾਏ ਕੀਤੀ ਵੀ ਚਲੋ ਸਾਨੂੰ 24 ਲੱਖ ਦੇ ਦਿਓ ਕੋਈ ਗੱਲ ਨਹੀਂ ਮਨਜ਼ੂਰ ਹੈ ਪਰ ਹੁਣ ਉਹ 24 ਲੱਖ ਤੋਂ ਹੀ ਭੱਜ ਰਹੇ ਹੈ ਸੋ ਉਹ 24 ਲੱਖ ਤੋਂ ਆਪ ਦੇ ਦਿੱਤੇ ਹੋਏ ਸਮਝੌਤੇ ਤੋਂ ਆਪ ਦੇ ਕੀਤੇ ਹੋਏ ਸਮਝੌਤੇ ਤੋਂ ਵੀ ਭੱਜ ਰਹੇ ਹੈ ਜੋ ਡੀਸੀ ਆਪਣੇ ਬਠਿੰਡੇ ਦਾ ਡੀਸੀ ਹੈ ਅਹਿਮਦਪਰੀ ਜੀ ਹੈ ਉਹ ਆਪਣੇ ਦਿੱਤੇ ਹੋਏ ਸਮਝੌਤੇ ਤੋਂ ਭੱਜ ਰਿਹਾ ਹੈਗਾ ਉਲਟਾ ਕਹਿ ਰਿਹਾ ਹੈਗਾ মিডিਆ 'ਚ ਗੱਲ ਫਲਾ ਰਹੇ ਆ ਅਸੀਂ ਕਿਸਾਨਾਂ ਨੂੰ ਆ ਪਾਤਾ ਕਿਸਾਨਾਂ ਨੂੰ ਆ ਪਾਤਾ ਕਿਸੇ ਨੂੰ ਅਜੇ ਢੱਕਾ ਨਹੀਂ ਪਾਇਆ ਇਹ ਜਾਣ ਬੁੱਝ ਕੇ ਸਿਰਫ ਉਹਨਾਂ ਦੀ ਗੱਲਾਂ ਨੇ ਅਸੀਂ ਤੁਹਾਡੇ ਮਾਧਿਅਮ ਰਾਹੀਂ ਦੱਸਣਾ ਚਾਹੁੰਦੇ ਹਾਂਗੇ ਦਿਨਾਂ ਤੇ ਕਿਸਾਨਾਂ ਦੀ ਪੰਜੀ ਪੰਜੀ ਨਹੀਂ ਪੌਂਦੀ ਸਰਕਾਰ ਜਾਂ ਗੈਸ ਬੈਕ ਪਲਾਨ ਨਹੀਂ ਪੌਂਦੀ ਅਸੀਂ ਉਹਨਾਂ ਚੋਂ ਜੋੜ ਲੱਗਣੀ ਦੀ ਮੈਂ ਜੋ ਕੁਝ ਕਰਨਾ ਹੈ ਕਰ ਲਿਆ। ਠਗ ਰਹਾਂ ਮਾੜਾ ਲੱਗਦਾ ਆ ਆਗੂ ਆ। ਅੱਜ ਇਹ ਲੰਬੇ ਸਮੇਂ ਚ ਚੱਲਦੀ ਆਉਦੀ ਹੈ ਪੈਪਰਾਂ ਕੋਈ ਅੱਜ ਦੀ ਨਹੀਂ ਹੈਗੀ ਉਹਨੀ ਜੋ 2019 ਦੀ ਰੋਕੀ ਹੋਈ ਹੈ। ਪਿੱਛੋਂ ਪੈ ਕੇ ਆ ਗਈ ਪਰਾ ਇੱਥੇ ਕਿਉਂ ਰੋਕਲੀ? ਇੱਥੇ ਜੀ ਕਿਸਾਨਾਂ ਨਾਲ ਬਿਤਕਰੇ ਹੋ ਗਏ ਨੇ। ਜਿੱਥੇ ਮੰਤਰੀ ਦਾ ਵਾਹਨ ਆ ਜਾਂਦਾ ਉੱਥੇ ਉਹਦੀ ਕੀਮਤ ਕਹਿੰਦੇ ਕਮਰਸ਼ੀਅਲ ਏਰੀਆ ਜੀ ਇੱਥੇ ਚਾਰ ਬੀਗੇ ਦੇ ਬਾਗ ਲਾ ਕੇ ਇਹ ਬਾਗ ਲੱਗਿਆ ਹੋਇਆ ਹੈ ਉੱਥੇ ਕੀਮਤ ਵਧਾ ਦਿੰਦੇ ਆ। ਜਿੱਥੇ ਲੋਕ ਆਪਦੀ ਜ਼ਮੀਨ ਦਾ ਕੱਲਾ ਮੌਜਾ ਮੰਗਦੇ ਆ ਕੀਮਤ ਨਹੀਂ ਮੰਗਦੇ ਕਿਉਂਕ ਆਪ ਦੀ ਜ਼ਮੀਨ ਦਾ ਇਕੱਲਾ ਮੁਆਵਜ਼ਾ ਮੰਗਦੇ ਐ ਜ਼ਮੀਨ ਵਿਚਾਲੋਂ ਪਾਰਦੀ ਜਾਂਦੀ ਐ ਕੈਂਚੀ ਲੋੜ ਪਾੜ ਦਿੰਦੇ ਜ਼ਮੀਨ ਨੂੰ ਤੇ ਉਹ ਮੁਆਵਜ਼ਾ ਮੰਗਦੇ ਐ ਮੁਆਵਜ਼ਾ ਡੀਸੀ ਨੇ ਤੈਅ ਹੋ ਗਿਆ ਵੀ 24 ਲੱਖ ਰੁਪਇਆ ਪ੍ਰਤੀ ਏਕੜ ਦਾ ਦੇਵਾਂਗੇ ਡੀਸੀ ਐ ਸਾਈਨ ਐ ਸਾਰਿਆਂ ਦੇ ਸਾਈਨ ਐ ਉਹ ਕੰਪਨੀਆਂ ਦੇ ਸਾਈਨ ਨੇ ਤੇ ਹੁਣ ਉਹ ਵਾਅਦੇ ਤੋਂ ਮੁੱਕਰ ਗਏ ਪੈਗਰਾਂ ਧੱਕੇ ਨਾਲ ਪਾਈ ਜਾਂਦੇ ਐ ਜੇ ਇੱਥੇ ਲੋਕ ਵਿਰੋਧ ਕਰਦੇ ਆ ਉਹਦਾ ਤੇ ਚੜ ਕੇ ਆ ਜਾਂਦੇ ਆ ਜਿਹੜੀ ਭਗਵਾਨ ਤੁਮਾਨ ਦੀ ਥਾ ਬਣਾਇਆ ਕੰਪਨੀ ਵਾਲਾ ਨੂੰ ਵੀ ਜਿਵੇਂ ਮਰਜ਼ੀ ਪਾ ਲਓ ਜਿਵੇਂ ਮਰਜ਼ੀ ਨਿਗਾ ਲਓ ਜਿਵੇਂ ਮਰਜ਼ੀ ਰੇਟ ਨਿਗਾ ਲਓ ਕੋਈ ਫੁਰਦ ਕਾਰਵਾਈ ਨਹੀਂ ਹੋਊਗੀ ਤੇ ਕਿਸਾਨਾਂ ਤੇ लाठीचार्ज ਅਤਰੂਗਿਆਂ ਦੇ ਗੋਲੇ ਐਵੇਂ ਹੀ ਭਾਰਤਮਾਲ ਛੱਟਦੇ ਹੋਇਆਗਾ ਐਵੇਂ ਹੀ ਇੱਥੇ ਹੋ ਰਿਹਾ ਲੋਕ ਦੁਖੀ ਹੋ ਕੇ ਇੱਥੇ ਆਨੇ ਮਾਮਾ ਪਣ ਵੱਡੀ ਗੰਟੀ ਜਾਈ ਨੇ ਮੋੜ ਬਲਾਗ ਦੇ ਤਰਵੰਡੀ ਬਾਗ ਦਾ ਘਟ ਹੁਣ ਤੁਸੀਂ ਕੀ ਮੰਗ ਕਰਦੇ ਹੋ ਸਰਕਾਰ ਤੋਂ ਕਿੰਨੀ ਦੇਰ ਅਗਰ ਇਹ ਤੁਹਾਡਾ ਸਮਝੌਤਾ ਨਹੀਂ ਹੁੰਦਾ ਫਿਰ ਕੀ ਅੱਗੇ ਦੀ ਕਾਰਵਾਈ ਰਹੇਗੀ ਸਾਡੀ ਮੰਗ ਤਾਂ ਇੰਨੀ ਹੈ ਜੀ ਵੀ ਜਿੰਨਾ ਡੀਸੀ ਨੇ ਕਿਹਾ ਹੈ ਕੰਪਨੀਆਂ ਨੇ ਕਿਹਾ ਵੀ 24 ਲੱਖ ਰੁਪਏ ਪ੍ਰਤੀ ਏਕੜ ਮੁਆਵਜ਼ਾ ਦਿੱਤਾ ਜੋ ਕਿਸਾਨ ਨੂੰ ਦਿੱਤਾ ਜਾਵੇ ਫਿਰ ਪੈਬਲਾ ਨਘਾਰਨ ਸਾਨੂੰ ਦਿੱਕਾ ਹੀ ਨਹੀਂ ਕਿਉਂਕਿ ਪਿੱਛੋਂ ਵੜ ਕੇ ਆ ਗਈ ਹੁਣ ਅਸੀਂ ਅਕੀਦਿਏ ਇੱਥੇ ਰੋਕ ਲਾਂਗੇ ਨਹੀਂ ਰੋਕਾਂਗੇ ਸਾਡੀ ਇੰਤਾਕ ਨਹੀਂ ਹੈਗੀ ਹਜੇ ਪਰ ਜੇ ਉਹਨਾਂ ਨੇ ਵਾਦਾ ਕੀਤਾ ਵੀ 24 ਲੱਖ ਪਹੂਗਾ ਤੇ ਪਾਵਾਂਗੇ ਪਾ ਦਿਓ ਮੁਰਕੇ ਗਿਆ ਸਰਨਗਾ ਲੋ ਸਾਲ ਕੋਈ ਡਿੱਕਾ ਨਹੀਂ ਕਰਦਾ ਪਰ ਜੇ ਤੁਸੀਂ ਵਾਦਾ ਕੀਤਾਗਾ ਉਹ ਪਾਓ ਤਸੱਲੀ ਕਰਾਓ ਕਿਸਾਨ ਦੀ ਨਹੀਂ ਹਾਂ ਭਾਈ ਇੱਧਰ ਖਤ ਜਾ ਕੇ ਕਿਸਾਨ ਹਾਕ ਹੋਗਾ ਵੀ ਆਗੇ ਨਿਹਾ ਰਹੇ ਹੋ ਕੈਮਰਾਮੈਨ ਸ਼ਤੀਸ਼ ਦੇ ਨਾਲ ਧਰਮਿੰਦਰ ਕੱਕੀ ਦੈਨਿਕ ਸਵੇਰਾ ਟੀਵੀ ਮੌੜ ਮੰਡੀ